ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ। ਅੱਜ ਹੈਗਾ ਜੀ ਦਸਵੀਂ ਦਾ ਦਿਹਾੜਾ ਤੇ ਆਪਾਂ ਜਾਵਾਂਗੇ ਜੀ ਗੁਰੂ ਘਰ ਮੱਥਾ ਟੇਕਣ। ਮੈਂ ਤੇ ਮੰਮੀ ਦੋਨੇ ਜਾਣੇ ਆਏ ਸੀ ਅਸੀਂ। ਇਹ ਜਿਹੜਾ ਗੁਰੂ ਘਰ ਹੈ ਜੀ ਆਪਣੇ ਬਾਬਾ ਸ਼ਹੀਦਾਂ ਵਾਲਾ ਜੀ, ਇਹ ਆਪਣੇ ਘਰ ਤੋਂ ਪੈ ਜਾਂਦਾ ਇੱਕ ਕਿੱਲੋ ਡੇਢ ਕਿਲੋਮੀਟਰ ਦੂਰ ਪੈ ਜਾਂਦਾ ਗਾ। ਅਤੇ ਅਸੀਂ ਹੌਲੀ ਹੌਲੀ ਤੁਰੀਆਂ ਆਈਆਂ। ਅੱਗੇ ਤਾਂ ਜੀ ਉਹ ਕਿਉਂ ਸਾਨੂੰ ਕਈ ਦਿਨ ਹੋ ਗਏ ਸੀ, ਮਹੀਨੇ ਵਾਂਗੂ ਹੋ ਗਿਆ, ਸੰਗਰਾਂਦ ਨੂੰ ਆਏ ਹੋਏ ਸੀ, ਮਾਘੀ ਮੁਕਤਸਰ ਦੀ ਸੰਗਰਾਂਦ, ਜਦੋਂ ਮਾਘੀ ਦੀ ਸੰਗਰਾਂਦ ਸੀ ਅਤੇ ਉਦੋਂ ਆਪਾਂ ਮੱਥਾ ਟੇਕਣ ਆਏ ਸੀ। ਇਸ ਤੋਂ ਬਾਅਦ ਨਹੀਂ ਆਇਆ ਗਿਆ। ਪਹਿਲਾਂ ਤਾਂ ਅਸੀਂ ਹਫ਼ਤੇ 'ਚ ਇੱਕ ਦੋ ਵਾਰਾਂ ਮੈਂ ਅਤੇ ਮੰਮੀ ਆਈ ਜਾਂਦੀਆਂ ਸੀ, ਕਿਉਂ ਮੰਮੀ ਦੇ ਗੋਡੇ ਜੀ ਜ਼ਿਆਦਾ ਦਰਦ ਕਰਨ ਲੱਗ ਗਏ, ਫਿਰ ਹੁਣ ਉਹਨਾਂ ਨੂੰ ਤੁਰਨ ਦੀ ਦਿੱਕਤ ਆਉਂਦੀ ਹੈਗੀ। ਫਿਰ ਬਸ ਗੁਰਸ਼ਰਨ ਦੇ ਡੈਡੀ ਨੂੰ ਸਵੇਰੇ ਸਵੇਰੇ ਆ ਜਾਂਦੇ ਨੇ, ਉਸ ਟਾਈਮ ਮੈਨੂੰ ਕੰਮ ਹੁੰਦੇ ਨੇ ਅਤੇ ਮੈਥੋਂ ਨਹੀਂ ਆਇਆ ਗਿਆ ਸੀ। ਅਤੇ ਤਾਂ ਕਰਕੇ ਜੀ ਆਪਾਂ ਹੁਣ ਦਿਨੇ ਮੱਥਾ ਟੇਕਣ ਗਏ ਹੈਗੇ। ਅਤੇ ਚਲੋ ਜੀ ਆਪਾਂ ਮੱਥਾ ਟੇਕਦੇ ਹਾਂ ਅਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਇੱਥੇ ਜੀ ਦਸਵੀਂ ਦੇ ਦਿਨ ਜਿਹੜਾ ਇਹ ਦਿਹਾੜਾ ਮਨਾਇਆ ਜਾਂਦਾ ਇੱਥੇ, ਕਿਉਂ ਸਵੇਰੇ ਕੁਝ ਸੰਗਤਾਂ ਨੇ ਜੀ ਸਵੇਰੇ ਜਦੋਂ ਅੰਮ੍ਰਿਤ ਵੇਲੇ ਅਰਦਾਸ ਹੁੰਦੀ ਆ, ਉਸ ਟਾਈਮ ਕੀਰਤਨ ਕੀਤਾ ਜਾਂਦਾ ਗਾ ਦਸਵੀਂ ਵਾਲੇ ਦਿਨ, ਅਤੇ ਉਦੋਂ ਮੱਥਾ ਟੇਕ ਜਾਂਦੇ ਨੇ। ਅਤੇ ਕੁਝ ਸੰਗਤ ਹੁੰਦੀ ਜਿਹੜੀ ਦਿਨੇ ਵੀ ਸਾਰਾ ਦਿਨ ਵਾਂਗੂ ਮੱਥਾ ਟੇਕੀ ਜਾਂਦਾ ਆਪਣੇ। ਅਤੇ ਹੌਲੀ ਹੌਲੀ ਬਸ ਜੀ ਸੰਗਤ ਆਈ ਜਾਂਦੀ ਹੈਗੀ। ਅਤੇ ਜਾਂ ਤਾਂ ਕਰਕੇ ਜੀ ਇਹ ਆਪਣੇ ਦੋ ਸਮਾਧਾਂ ਬਣੀਆਂ ਹੋਈਆਂ ਨੇ ਬਾਬਾ ਸ਼ਹੀਦਾਂ ਦੀਆਂ। ਅਤੇ ਇੱਥੇ ਜਿਵੇਂ ਖੀਰ ਹੋ ਗਈ, ਪ੍ਰਸ਼ਾਦ ਹੋ ਗਿਆ ਅਤੇ ਗੁੜ ਵਗੈਰਾ, ਜੋਤ ਦਾ ਜਿਹੜਾ ਇਹ ਸਮਾਨ ਸਾਰਾ ਇੱਥੇ ਮੱਥਾ ਟੇਕਿਆ ਜਾਂਦਾ ਹੈਗਾ। ਅਤੇ ਚਲੋ ਜੀ ਆਪਾਂ ਹੁਣ ਦਰਬਾਰ ਸਾਹਿਬ ਮੱਥਾ ਟੇਕਾਂਗੇ, ਇਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ। ਮੈਂ ਤਪੇ ਵੀ ਜਾ ਕੇ ਆਉਣਾ ਗਾ। ਹੋ ਫੁੱਲਿਆ ਜੀ। ਲਓ ਜੀ ਆਪਾਂ ਸ਼ਹੀਦਾਂ 'ਚ ਮੱਥਾ ਟੇਕਣ ਆਏ ਸੀ, ਮੱਥਾ ਟੇਕ ਲਿਆ ਸ਼ਹੀਦਾਂ 'ਚ। ਅਤੇ ਆਥਣੇ ਆਪਾਂ ਬਾਬਾ ਪੰਜਾਬ ਸਿੰਘ ਦੇ ਟੇਕ ਕੇ ਆਵਾਂਗੇ, ਚੌਂਕੀ 'ਤੇ ਜਾਵਾਂਗੇ। ਗੁਰੂ ਘਰ ਆ ਕੇ ਮਨ ਨੂੰ ਸਕੂਨ ਮਿਲ ਜਾਂਦਾ ਗਾ। ਅਤੇ ਬਸ ਜੀ ਖੇਤਾਂ 'ਚ ਹੋਣ ਕਰਕੇ ਆਪਾਂ ਤੋਂ ਆਇਆ ਨਹੀਂ ਜਾਂਦਾ, ਮੰਮੀ ਅੱਗੇ ਨਾਲ ਆ ਜਾਂਦੀ, ਹੁਣ ਮੰਮੀ ਤੋਂ ਤੁਰਿਆ ਨਹੀਂ ਜਾਂਦਾ, ਗੋਡੇ ਬਾਹਲੇ ਦੁਖਦੇ ਨੇ ਮੰਮੀ ਦੇ। ਚਲੋ ਜੀ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਅੱਗੇ ਘਰੇ। ਲਓ ਜੀ ਹੁਣ ਆਪਾਂ ਕੱਟਦੇ ਹਾਂ ਸਬਜ਼ੀ ਅਤੇ ਇਹ ਤੋਂ ਬਾਅਦ ਫਿਰ ਆਪਾਂ ਬਾਬਾ ਪੰਜਾਬ ਸਿੰਘ ਦੇ ਜਾਵਾਂਗੇ। ਅਤੇ ਆਪਾਂ ਜਾਵਾਂਗੇ ਧਾਰਾਂ ਚੋ ਕੇ ਜਾਵਾਂਗੇ ਅਤੇ ਬਸ ਪਸ਼ੂ ਪਸ਼ੂ ਅੰਦਰ ਬੰਨ੍ਹ ਕੇ ਧਾਰ ਚੋ ਕੇ ਫਿਰ ਸ਼ਾਮ ਨੂੰ ਜਾਵਾਂਗੇ। ਸਵੇਰੇ ਫਿਰ ਆਪਾਂ ਚੌਂਕੀ ਲਾ ਕੇ ਵਾਪਸ ਆ ਜਾਂਦੇ ਹੁੰਦੇ ਹਾਂ। ਆਪਾਂ ਆ ਜਾਂਦੇ ਹੁੰਦੇ ਜੀ ਪੰਜ ਕੁ ਵਜੇ ਆ ਜਾਂਦੇ ਹੁੰਦੇ ਹੈਗੇ, ਇਸ ਤੋਂ ਪਹਿਲਾਂ ਵੀ ਆ ਜਾਂਦੇ ਹੁੰਦੇ, ਜੇ ਪਹਿਲਾਂ ਪੌਣੇ ਕੁ ਪੰਜ ਵਾਂਗੂ ਤੁਰ ਪੈਂਦੇ ਹਾਂ। ਪੰਜ ਦਸ ਦਸ ਕੁ ਮਿੰਟਾਂ ਦਾ ਰਸਤਾ ਜੀ ਆਪਾਂ ਨੂੰ, ਪੰਜ ਕੁ ਵਜੇ ਨੂੰ ਆਪਾਂ ਘਰੇ ਆ ਜਾਂਦੇ ਹਾਂ। ਫਿਰ ਆ ਕੇ ਪਸ਼ੂ ਵਗੈਰਾ ਬੰਨ੍ਹ ਕੇ ਅਤੇ ਚਲ ਧਾਰਾਂ ਧੂਰਾਂ ਚੋ ਲੈਂਦੇ ਹੈਗੇ।
ਤੇ ਬਾਕੀ ਉਹ ਹੈਗਾ, ਕਦੇ ਕਦੇ ਵਗ ਜਾਂਦੇ ਹੁੰਦੇ ਜੇ ਆਪਾਂ, ਬਸ ਖੁਸ਼ੀ ਕਨੀ, ਆਪਣਾ ਕੋਈ ਸੁੱਖਿਆ ਨਹੀਂ ਹੁੰਦਾ ਬਾਬੇ ਦੇ ਆਪਾਂ ਚੌਂਕੀਆਂ ਵੀ ਸੁੱਖੀਆਂ ਹੋਈਆਂ ਨੇ, ਆਪਾਂ ਤਾਂ ਖੁਸ਼ੀ ਲਬ ਤੋਂ ਨਾ ਮੱਥਾ ਟੇਕਿਆ ਨਾ ਬਾਬਾ ਜੀ ਦੇ। ਕਿਉਂ ਆਪਾਂ ਕਈ ਵਾਰ ਦਿਨੇ ਜਾਏ ਆਉਂਦੇ ਹੈਗੇ, ਦਿਨੇ ਤੋਂ ਟਾਈਮ ਨਹੀਂ ਹੁੰਦਾ ਹੈਗਾ, ਫਿਰ ਆਪਾਂ ਰਾਤ ਨੇ ਚੌਂਕੀ ਲਾਏ ਆਉਂਦੇ ਹੁੰਦੇ ਹੈਗੇ। ਤੇ ਹੁਣ ਆਪਾਂ ਧੁੱਪੇ ਬੈਠੇ ਸੀ ਬਸ ਅਸੀਂ। ਪਹਿਲਾਂ ਅਸੀਂ ਜੀ ਬਾਜ਼ਾਰ ਬਾਗੀਆਂ ਤੇ ਉਧਰ ਤਪੇ ਗਈਆਂ ਸੀ ਤੇ ਅਸੀਂ ਸੂਟ ਵਰਕ ਕਰਾਉਣਾ ਦੇਣ ਗਏ ਸੀ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜਦੋਂ ਆਪਣਾ ਸੂਟ ਵਰਕ ਹੋ ਕੇ ਆ ਗਿਆ ਵੀ ਕਹੋ ਜੇ ਸੂਟ ਵਰਕ ਕਰਾਉਣਾ ਦੇ ਕੇ ਆਏ ਆਂਗੇ। ਉਹ ਆਪਣੇ ਸਾਡੇ ਸਕਿਆਂ ਦੀ ਮੇਰੀ ਇਧਰੋਂ ਗੁੜੀਆ ਉਹ ਗਈ ਸੀ ਸਾਡੇ ਮੇਰੇ ਨਾਲ, ਉਹਦੇ ਨਾਲ ਉਹ ਕਹਿੰਦੀ ਮੇਰਾ ਸੂਟ ਲਿਆ ਪਿਆ ਗਾ, ਮਾਮੀ ਮੇਰੇ ਨਾਲ ਚੱਲ। ਤੇ ਫਿਰ ਆਪਾਂ ਉਹਦੇ ਨਾਲ ਮੈਂ ਚਲੀ ਗਈ, ਮੈਂ ਕਿਹਾ ਚੱਲ ਆਪਾਂ, ਵਿਚਾਰੀ ਕਹੀ ਜਾਂਦੀ ਆ, ਕਈ ਵਾਰਾਂ ਕਹਿ ਚੁੱਕੀ ਸੀ। ਫਿਰ ਅਸੀਂ ਸੂਟ ਵਰਕ ਕਰਾਉਣ ਦੇਣ ਵਾਗੀਆਂ। ਤੇ ਇਸ ਤੋਂ ਬਾਅਦ ਫਿਰ ਜਦੋਂ ਆਪਾਂ ਸੂਟ ਰੈਡੀ ਹੋ ਗਿਆ ਨਾ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹਾ ਵਰਕ ਕਰਾਇਆ ਹੈਗਾ ਤੇ ਕੀ ਆਪਾਂ ਨੂੰ ਪ੍ਰਾਈਜ਼ ਵਗੈਰਾ ਲੈਤਾ ਉਹਨਾਂ ਨੇ ਵਰਕ ਦਾ ਤੇ ਕਿਹੋ ਜਿਹੀ ਫਿਨਿਸ਼ਿੰਗ ਆਈ ਹੈਗੀ ਵਰਕ ਦੀ, ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਹੁਣ ਅਸੀਂ ਧੁੱਪ ਬੈਠੀਆਂ, ਧੁੱਪ ਸੇਕੀ ਜਾਂਦੀਆਂ ਸੀ। ਉਧਰਲੀ ਸਾਈਡ ਹਵਾ ਲੱਗਦੀ ਹੈਗੀ, ਉੱਥੇ ਮੰਜਾ ਡਾਹਿਆ ਸੀ ਪਹਿਲਾਂ, ਫਿਰ ਅਸੀਂ ਹੁਣ ਜਮਾਂ ਗੇਟ ਦੇ ਕੋਲੇ ਬੈਠੀਆਂ ਇੱਧਰਲੀ ਸਾਈਡ। ਤੇ ਹੁਣ ਇੱਥੇ ਮਾੜਾ ਜਿਹਾ ਹੋਇਆ ਹੈਗਾ। ਊਂ ਤਾਂ ਠੰਡ ਤਾਂ ਨਹੀਂ ਹੈਗੀ ਜੀ, ਉਧਰ ਹਵਾ ਲੱਗਦੀ ਆਪਣੇ ਵਿਹੜੇ 'ਚ ਸਾਰੇ 'ਚ ਤਕਰੀਬਨ ਛਾਂ ਆ ਜਾਂਦੀ ਹੈ ਕਿ ਛਾਂ ਹੋਣ ਕਰਕੇ ਫਿਰ ਉੱਥੇ ਠੰਡ ਜਿਹੀ ਮਹਿਸੂਸ ਹੋ ਜਾਂਦੀ। ਹੁਣ ਬਸ ਸਬਜ਼ੀ ਕੱਟ ਕੇ ਇਸ ਤੋਂ ਬਾਅਦ ਤੜਕਾ ਲਾਵਾਂਗੇ ਆਪਾਂ। ਅੱਜ ਬਣਾਵਾਂਗੇ ਜੀ ਆਪਾਂ ਗਾਜਰਾਂ ਦੀ ਸਬਜ਼ੀ ਤੇ ਸਾਗ ਆਪਣੇ ਖਤਮ ਹੋ ਗਿਆ ਸੀ ਬਸ ਕੱਲ੍ਹ। ਤੇ ਇਸ ਤੋਂ ਬਾਅਦ ਆਪਾਂ ਧਨੀਏ ਦੀ ਚਟਨੀ ਵਗੈਰਾ ਕੁੱਟ ਲਈ ਸੀ। ਆਪਣੇ ਸਾਰੇ ਜਾਣੇ ਬਹੁਤ ਲਾਈਕ ਕਰਦੇ ਨੇ ਜੀ ਧਨੀਏ ਦੀ ਚਟਨੀ ਨੂੰ, ਖੁਸ਼ ਹੋ ਕੇ ਖਾਂਦੇ ਨੇ ਧਨੀਏ ਦੀ ਚਟਨੀ। ਤੇ ਅੱਜ ਮੈਂ ਸੋਚਿਆ ਮੈਂ ਚੱਲ ਮੰਮੀ ਨਾਲ ਆਪਣੇ ਗਾਜਰਾਂ ਬਹੁਤ ਹੋਈਆਂ ਪਈਆਂ ਨੇ, ਉਹ ਖਰਾਬ ਹੋਈ ਜਾਂਦੀਆਂ ਨੇ ਜੀ ਗਾਜਰਾਂ ਸਾਰੀਆਂ। ਉਹਦੇ ਵਿੱਚ ਨਾ ਹੁਣ ਉੱਤੋਂ ਉਹਨਾਂ ਦੀ ਜਿਹੜੀ ਅਸੀਂ ਗਲਨੀਆਂ ਜਿਹੀਆਂ ਸ਼ੁਰੂ ਹੋ ਗਈਆਂ ਨੇ, ਆਪਾਂ ਪਾਣੀ ਬਹੁਤ ਘੱਟ ਲਾਉਂਦੇ ਹਾਂ, ਫਿਰ ਵੀ ਮੌਸਮ ਦੇ ਹਿਸਾਬ ਨਾਲ ਜਿਹੜੀਆਂ ਗਾਜਰਾਂ ਨੇ ਖਰਾਬ ਹੋਣ ਲੱਗ ਗਈਆਂ। ਤੇ ਆਪਾਂ ਸੋਚਿਆ ਵੀ ਚੱਲ ਆਪਾਂ ਗਾਜਰਾਂ ਦੀ ਸਬਜ਼ੀ ਬਣਾ ਲੈਂਦੇ ਹਾਂ ਅੱਜ। ਤੇ ਉਦੋਂ ਗੋਭੀ ਵੀ ਹੋਈ ਪਈ ਹੈਗੀ, ਵਿੱਚ ਦੀ ਕਦੇ ਗੋਭੀ ਬਣਾ ਲਈਦੀ ਆ। ਚਲੋ ਜੀ, ਟਾਈਮ ਪਾਸ ਆ ਨਾ, ਦਿਨ ਲੰਘ ਜਾਂਦਾ ਗਾ। ਤੇ ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਉਣੇ ਹੈਗੇ। ਇੱਧਰ ਮੰਮੀ ਕੱਟੀ ਜਾਂਦੇ ਨੇ ਸਬਜ਼ੀ। ਚਲੋ ਸਬਜ਼ੀ ਆਪਣੀ ਕੱਟੀ ਗਈ, ਬਸ ਹੁਣ ਆਪਾਂ ਤੜਕਾ ਲਾ ਦਿੰਦੇ ਹੈਗੇ। ਲਓ ਜੀ, ਆਪਣੀਆਂ ਗਾਜਰਾਂ ਹੁਣ ਆਪਾਂ ਚੀਰ ਲਈਆਂ, ਇੱਕ ਅੱਧੀ ਰਹਿ ਗਈ ਹੋਊ ਬਸ ਮੰਮੀ ਚ। ਤੇ ਇਸ ਤੋਂ ਬਾਅਦ ਬਸ ਆਪਾਂ ਤੜਕਾ ਲਾ ਦਾਂਗੇ। ਮੱਝਾਂ ਆਪਣੀਆਂ ਪਾਣੀ ਪਿਲਾਤਾ, ਸੰਨੀ ਖਾ ਲਈ ਉਹਨਾਂ ਨੂੰ, ਦੁਬਾਰਾ ਵੀ ਆਪਾਂ ਚਾਰ ਵਗੈਰਾ ਪਾਤਾ। ਤੇ ਇਸ ਤੋਂ ਬਾਅਦ ਚ ਧਾਰ ਚੋਵਾਂਗੇ। ਧਾਰ ਆਪਾਂ ਚੋਵਾਂਗੇ ਜੀ ਸਾਢੇ ਕੁ ਪੰਜ ਵਜੇ ਚੋ ਲਾਂਗੇ। ਹੁਣ ਤਾਂ ਮੱਸਰ ਜਿਹਾ ਹੋਣ ਲੱਗ ਗਿਆ ਬਸ, ਜਦੋਂ ਸਰ੍ਹੋਂ ਦੇ ਫੁੱਲ ਜਿਹੇ ਪੈ ਜਾਂਦੇ ਨੇ ਬਸ ਉਦੋਂ ਜੀ ਮਾਸਰੀ ਜੀ ਆਉਣ ਲੱਗ ਜਾਂਦੀਆਂ, ਮੱਖੀਆਂ ਜਿਹੀਆਂ ਬਰੀਕ ਬਰੀਕ। ਫਿਰ ਤਾਂ ਖਰ ਘੱਟ ਹੈਗਾ, ਪੰਜ ਸੱਤ ਦਿਨਾਂ 'ਚ ਵੱਧ ਜਾਣਗੀਆਂ।
ਆਲੂ ਹੈਗੇ ਨੇ?
ਆਲੂ ਲਿਆਉਣ ਵਾਲੇ ਨੇ ਅੰਦਰ।
ਇੱਕ ਅੱਧਾ ਤਾਂ ਹੋਊਗਾ।
ਦੋ ਤਿੰਨ ਪਏ ਨੇ ਗੇ।
ਹਾਂ, ਇਦੋਂ ਨਾ ਸੌਦਾ ਜਾਂ ਕਦੇ ਕੁਛ ਮੁੱਕ ਗਿਆ, ਕਦੇ ਕੁਛ ਮੁੱਕ ਗਿਆ।
ਹੁਣ ਆਪਾਂ ਨੂੰ ਸਬਜ਼ੀ ਵਧੀਆ ਸੁੱਕੀ ਬਣਦੀ।
ਹੂੰ ਖੇਤ 'ਚ ਤਾਂ ਆਹ ਪੰਗਾ ਗਾ, ਪਿੰਡ 'ਚ ਹੋਈਏ ਕਿਸੇ ਤੋਂ ਉਧਾਰੇ ਸੁਧਾਰੀ ਵੀ ਚੀਜ਼ ਫੜੀ ਜਾਂਦੀ ਆ।
ਪਿੰਡ 'ਚ ਵੀ ਦੁਕਾਨ ਹੈ, ਖੇਤ 'ਚ ਵੀ ਦੁਕਾਨ ਪਵਾਉਣ ਵਾਲੀ ਹੈ। ਇੱਕ ਦੁਕਾਨ ਖੇਤ 'ਚ ਚਾਹੀਦੀ ਹੈ।
ਹੋਰ
ਚੀਜ਼ ਮੁੱਕੀ ਹੋਈ ਰਹਿੰਦੀ ਆ ਹਰ ਵਕਤ।
ਹੋਰ ਜੀ, ਕਿ ਚਾਹੇ ਦਸ ਰੁਪਈਆਂ ਦੀ, ਚਾਹੇ ਨੂਣ ਮਿਰਚ, ਮਾੜੀ ਜਿਹੀ ਚੀਜ਼ ਖਾਤਰ ਭੱਜਣਾ ਪੈਂਦਾ ਹੈਗਾ।
ਮਾੜੀ ਜਿਹੀ ਚੀਜ਼ ਖਾਤਰ ਪਿੰਡ ਜਾਣਾ ਪੈਂਦਾ।
ਹੂੰ ਖੇਤ 'ਚ ਤਾਂ ਐਂ ਹੈਗਾ, ਪਿੰਡ 'ਚ ਤਾਂ ਚੱਲ ਅਗਲਾ ਭੈਣ ਭਰਾ ਗਵਾਂਢ ਆਂਢ 'ਚੋਂ ਫੜ ਲੈਂਦਾ ਹੈਗਾ। ਕੱਟੀ ਗਈ। ਚਲ ਗੁਰਸ਼ਰਨ ਆਪਣਾ ਟਿਊਸ਼ਨ ਤੇ ਗਿਆ ਹੋਇਆ ਜੀ, ਬਸ ਗੁਰਸ਼ਰਨ ਆ ਜਾਊਗਾ। ਤੇ ਚਲੋ ਸਬਜ਼ੀ ਆਪਣੀ ਰੈਡੀ ਹੋ ਗਈ ਤੇ ਹੁਣ ਆਪਾਂ ਇਹਨੂੰ ਤੜਕਾ ਲਾ ਦਿੰਨੇ ਆਂਗੇ। ਦੇਖਦੇ ਆਂਗੇ, ਬਿਜਲੀ ਵਾਲੇ ਚੁੱਲ੍ਹੇ ਤੇ ਲਾ ਦਾਂਗੇ, ਨਹੀਂ ਗੈਸ ਤੇ ਲਾ ਦਾਂਗੇ। ਮੌਸਮ ਬਹੁਤ ਸੋਹਣਾ ਹੋਇਆ ਪਿਆ ਅੱਜ, ਧੁੱਪ ਜੀ ਵਾਲਾ।
ਮੇਰੇ ਪੋਤੇ ਦੀ ਤੇ ਮੇਰੀ ਆਵਾਜ਼ ਵਧੀਆ ਵੀਡੀਓ ਹੈਗਾ।
ਹੈਂ? ਹੋਰ
ਘੂਰਿਆ ਨਾ ਕਰੋ, ਘੂਰੇ ਤੋਂ ਮੱਤ ਮਾਰੀ ਜਾਂਦੀ ਹੈ ਜਵਾਕ ਦੀ।
ਹੋਰ
ਜਦੋਂ ਹੁਣ ਉਹ ਬੋਲਦਾ ਬੋਲਦਾ ਤਾਂ ਵ- ਵਧੀਆ ਸਕੂਲ ਚ ਲਾਇਆ ਹੋਇਆ, ਬੋਲਣਾ ਹੀ ਹੈ ਤੇ ਉਹਨੂੰ ਸਮਝ ਪੂਰੀ ਆ। ਉਹਨੂੰ ਹਾਂ ਹੱਸ ਕੇ ਟਾਲ ਦੇ ਬਸ ਗੱਲ, ਐਨਾ ਘੂਰੇ ਨਾ।
ਹੋਰ ਅੱਜ ਹੁਣ ਆਪਾਂ ਲਾਉਣੇ ਆ ਸਬਜ਼ੀ ਨੂੰ ਤੜਕਾ ਤੇ ਇਸ ਤੋਂ ਬਾਅਦ ਫਿਰ ਧਾਰਾਂ ਧੂਰਾਂ ਚੋਵਾਂਗੇ।
ਬਹੁਤ ਸਿਆਣਾ ਬੱਚਾ ਉਹ। ਬਹੁਤ ਹਨ।
ਹਾਂ, ਹਲਦੀ ਹੋਈ ਹੈ। ਤੜਕਾ ਆਪਾਂ ਲਾ ਦਿੰਦੇ ਆ ਬਾਹਰੇ ਗੈਸ ਤੇ, ਤੇ ਸਬਜ਼ੀ ਧਰ ਦਾਂਗੇ ਫਿਰ ਆਪਾਂ ਅੰਦਰ ਬਿਜਲੀ ਵਾਲੇ ਚੁੱਲ੍ਹੇ ਤੇ ਰੱਖ ਦਾਂਗੇ। ਉੱਥੇ ਹੌਲੀ ਹੌਲੀ ਰਿੱਝੀ ਜਾਊਗੀ ਸਲੋ ਕਰਕੇ। ਐਂ ਜੋ ਉੱਥੇ ਅੰਦਰ ਹਨੇਰਾ ਵਾਲਾ ਪੈਂਦਾ ਵਾ, ਕਿਉਂ ਸਲੋ ਚੱਲਦਾ ਗਾ ਉੱਥੇ, ਉਹ ਸਲੋ ਚੱਲਦਾ ਆਪਣਾ ਗੈ ਬਿਜਲੀ ਵਾਲਾ ਚੁੱਲ੍ਹਾ ਗਾ ਜਿਹੜਾ, ਤੇ ਫਿਰ ਉਹਦੇ ਉੱਤੇ ਨਾ ਤੜਕਾ ਟਾਈਮ ਲੱਗ ਜਾਂਦਾ ਗਾ ਤੜਕਾ ਲਾਉਂਦਿਆਂ ਨੂੰ। ਤੜਕਾ ਆਪਾਂ ਲਾ ਦਾਂਗੇ ਬਾਹਰੇ ਤੇ ਇਸ ਤੋਂ ਬਾਅਦ ਫਿਰ ਉੱਥੇ ਧਰ ਦਾਂਗੇ। ਮੰਮੀ ਆਲੂ ਵੀ ਕੱਟ ਦਿੰਦੀ ਜੇ ਹੈਗਾ ਇੱਕ ਅੱਧਾ, ਨਹੀਂ ਫਿਰ ਮੇਥੀ ਪਾ ਲਾਂਗੇ। ਮੇਥੀ। ਪਾਪਾ ਜੀ ਬਿਮਾਰ ਹੋਏ ਪਏ ਨੇ, ਉਹ ਤਾਂ ਵਿਚਾਰੇ ਉਹ ਤਾਂ ਹੁਣ ਪੀਸ ਪੂਸ ਹੀ ਖਾਂਦਾ ਕਰਦਾ ਪਾਪਾ।
ਤੇ ਬਸ ਆਪਾਂ ਹੀ ਆਂਗੇ, ਰੋਟੀਆਂ ਦੋ ਦੋ ਖਾ ਕੇ ਛਕ ਕੇ ਬਾਬਾ ਜੀ ਦੇ ਜਾ ਆਵਾਂਗੇ ਆਪਾਂ। ਤਾਂ ਜੋ ਅਸੀਂ ਤਾਂ ਉੱਥੇ ਵੀ ਪ੍ਰਸ਼ਾਦਾ ਹੁੰਦਾ ਜੀ, ਉੱਥੇ ਬਾਬਾ ਜੀ ਦੇ ਲੰਗਰ ਚੱਲਦਾ ਹੁੰਦਾ ਹੈਗਾ। ਤੇ ਉਹ ਜਿਵੇਂ ਮਸ਼ੀਨ ਵਾਲੀਆਂ ਜਿਹੜੀਆਂ ਉਹ ਹੁੰਦੇ ਨੇ ਪ੍ਰਸ਼ਾਦੇ ਬਾਬਾ ਜੀ ਦੇ ਉੱਥੇ ਬਣਾਏ ਜਾਂਦੇ ਨੇ। ਤੇ ਅੱਗੇ ਤਾਂ ਅਸੀਂ ਉੱਥੇ ਹੀ ਛਕ ਲੈਂਦੇ ਹੁੰਦੇ ਆਂਗੇ ਬਾਬਾ ਜੀ ਦੇ। ਤੇਲ ਆਪਣਾ ਪੰਜ ਵੱਜ ਗਏ ਟਾਈਮ। ਮੰਮੀ ਕੱਢਤੀ ਹਲਦੀ, ਦੇ ਦਿਓ ਮੈਨੂੰ, ਲਿਆ ਦੇ, ਮੈਂ ਮੈਨੂੰ ਮਿਰਚ ਪਾ ਲਾ। ਹੈ ਵੈਸੇ ਇਹ 'ਚ ਪਾ ਦੇ ਥੋੜੀ ਹਲਦੀ ਜੀ, ਮੈਂ ਇਹ 'ਚ ਪਾ ਲੂੰਗੀ ਸਬਜ਼ੀ 'ਚ। ਤੇਜ਼ ਵਾਲਾ ਚੱਲਦਾ ਗੈਸ। ਹੁਣ ਆਪਾਂ ਗੈਸ ਦੀ ਸਾਰਾ ਆਪਾਂ ਨਾ ਖੋਲ ਕੇ ਜੀ, ਗੈਸ ਨੂੰ ਸਾਰਾ ਗੈਸ ਆਪਾਂ ਖੋਲ ਕੇ ਤੇ ਫਿਰ ਇਹਨੂੰ ਸਾਫ਼ ਕਰਿਆ। ਇੰਨਾ ਜ਼ਿਆਦਾ ਬੰਦ ਹੋਇਆ ਪਿਆ ਸੀ, ਜਮੀ ਨਹੀਂ ਚੱਲਦਾ ਸੀ। ਰੋਟ ਗੈ ਇੱਕ ਤਾਂ ਮੈਂ ਰੋਟੀਆਂ ਗਰਮ ਕਰਨ ਲੱਗ ਗਈ, ਜਮੀ ਨਾ ਤਵਾ ਗਰਮ ਹੋਇਆ। ਤੇ ਫਿਰ ਆਪਾਂ ਇਹਨੂੰ ਖੋਲਿਆ, ਕੱਲਾ ਕੱਲਾ ਪੁਰਜਾ ਇਹਦਾ, ਫਿਰ ਗਰਮ ਗਰਮ ਪਾਣੀ 'ਚ ਧੋ ਕੇ ਸਾਰਾ ਫਿਰ ਵਧੀਆ ਸੈੱਟ ਹੋ ਗਿਆ। ਹੁਣ ਬਾਹਲਾ ਚੱਲਦਾ ਗਾ। ਨੇ ਬੜਾ ਰੜ ਗਿਆ ਮਸਾਲਾ ਆਪਣਾ। ਹਾਂ ਜੀ, ਇੱਕ ਹੈਗਾ ਤਾਂ ਲਿਆ। ਹੋਰ ਇਹਨੂੰ ਤਾਂ ਕਬੀਲਦਾਰੀ ਕਹਿੰਦੇ ਨੇ। ਮੈਂ ਕਿਹਾ ਕਬੀਲਦਾਰੀ ਇਹਨੂੰ ਤਾਂ ਕਹਿੰਦੇ ਨੇ, ਕਦੇ ਕੁਛ ਮੁੱਕ ਗਿਆ, ਕਦੇ ਕੁਛ ਮੁੱਕ ਗਿਆ।
ਕਿਵੇਂ ਜੀ ਕਹਿੰਦੇ ਹੁੰਦੇ ਨੇ, ਤੇਰੇ ਘਰੇ ਨੂਣ ਤੇਲ ਦਾ ਪਿੱਟਣਾ, ਕਿਵੇਂ ਜੀ ਕਹਿੰਦੇ ਹੁੰਦੇ ਨੇ, ਐਂ ਜੇ ਕੁਛ ਕਹਿੰਦੇ ਹੁੰਦੇ ਨੇ ਬੋਲੀ ਜੀ।
ਹੋਰ ਸਾਰੀਆਂ ਚੀਜ਼ਾਂ ਮੁੱਕੀਆਂ ਰਹਿੰਦੀਆਂ ਨੇ। ਉਹ ਗੱਲ ਹੈ, ਨੂਣ ਤੇਲ ਦਾ ਪਿੱਟਣਾ ਕਿ ਤੇਰੇ ਘਰੇ ਕੀ ਵਸਣਾ।
ਹੂੰ
ਵਸਣਾ ਪੈਂਦਾ ਹੈ, ਦੁਨੀਆਦਾਰੀ ਹੈ।
ਲਓ ਜੀ, ਸਬਜ਼ੀ ਆਪਣੀ ਰੈਡੀ ਹੋ ਗਈ, ਹੌਲੀ ਹੌਲੀ ਬਣ ਜੂਗੀ ਤੇ ਹੁਣ ਇਹਨੂੰ ਆਪਾਂ ਚੱਕ ਕੇ ਅੰਦਰਲੇ ਗੈਸ ਤੇ ਧਰੇ ਆਉਣੇ ਆਗੇ। ਚਲੋ ਠੀਕ ਆ ਜੀ, ਹੁਣ ਤੇ ਹੁਣ ਆਪਣਾ ਵਲੌਗ ਆ ਜਿਹੜਾ ਕਾਫੀ ਲੰਬਾ ਹੋ ਗਿਆ ਹੋਊਗਾ ਤੇ ਆਪਾਂ ਹੁਣ ਵਲੌਗ ਦਾ ਕਰਨ ਲੱਗਿਆ ਐਂਡ। ਮਿਲਾਂਗੇ ਜੀ ਕਿਸੇ ਨਿਊ ਜੇ ਵਲੌਗ ਦੇ ਨਾਲ ਤੇ ਆਪਾਂ ਦੇਖਦੇ ਹਾਂ ਜੀ ਆਪਾਂ ਤੋਂ ਅਗਲਾ ਪਾਰਟ ਤੁਹਾਡੇ ਨਾਲ ਸ਼ੇਅਰ ਹੋਇਆ ਬਾਬਾ ਤਾਜੋ ਬਾਬਾ ਪੰਜਾਬ ਸਿੰਘ ਜੀ ਦੇ, ਤੇ ਉਹ ਆਪਾਂ ਤੁਹਾਡੇ ਨਾਲ ਫੇਰ ਸ਼ੇਅਰ ਕਰ ਦਿਆਂਗੇ। ਤੇ ਚਲੋ ਜੀ, ਹੁਣ ਆਪਾਂ ਇਸ ਟਾਈਮ ਵਲੌਗ ਦਾ ਕਰਦੇ ਹਾਂ ਐਂਡ। ਮਿਲਾਂਗੇ ਜੀ ਨਿਊ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਜਿਨ੍ਹਾਂ ਨੇ ਭੈਣ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਚਲੋ ਠੀਕ ਆ ਜੀ।